ਵਾਹਿਗੁਰੂ, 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 ਗੱਜ ਕੇ ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ।
ਪ੍ਰਣਾਮ ਸ਼ਹੀਦਾਂ ਨੂੰ, ਜਿਨ੍ਹਾਂ ਨੇ ਜਿੰਦੜੀ ਧਰਮ ਲਈ ਵਾਰੀ। ਪ੍ਰਣਾਮ ਸ਼ਹੀਦਾਂ ਨੂੰ, ਜਿਨ੍ਹਾਂ ਨੇ ਜਿੰਦੜੀ ਧਰਮ ਲਈ ਵਾਰੀ।
ਪ੍ਰਣਾਮ ਸ਼ਹੀਦਾਂ ਨੂੰ, ਪ੍ਰਣਾਮ ਸ਼ਹੀਦਾਂ ਨੂੰ, ਜਿੰਦੜੀ ਧਰਮ ਲਈ ਵਾਰੀ। ਪ੍ਰਣਾਮ ਸ਼ਹੀਦਾਂ ਨੂੰ, ਜਿਨ੍ਹਾਂ ਨੇ ਜਿੰਦੜੀ ਧਰਮ ਲਈ ਵਾਰੀ। ਪ੍ਰਣਾਮ ਸ਼ਹੀਦਾਂ ਨੂੰ, ਜਿਨ੍ਹਾਂ ਨੇ ਜਿੰਦੜੀ ਧਰਮ ਲਈ ਵਾਰੀ।
ਪ੍ਰਣਾਮ ਸ਼ਹੀਦਾਂ ਨੂੰ, ਜਿਨ੍ਹਾਂ ਜਿੰਦੜੀ ਧਰਮ ਲਈ ਵਾਰੀ। ਪ੍ਰਣਾਮ ਸ਼ਹੀਦਾਂ ਨੂੰ, ਜਿਨ੍ਹਾਂ ਨੇ ਜਿੰਦੜੀ ਧਰਮ ਲਈ ਵਾਰੀ।
ਪ੍ਰਣਾਮ ਸ਼ਹੀਦਾਂ ਨੂੰ, ਜਿਨ੍ਹਾਂ ਨੇ ਜਿੰਦੜੀ ਧਰਮ ਲਈ ਵਾਰੀ। ਪ੍ਰਣਾਮ ਸ਼ਹੀਦਾਂ ਨੂੰ, ਜਿਨ੍ਹਾਂ ਨੇ ਜਿੰਦੜੀ ਧਰਮ ਲਈ ਵਾਰੀ।
ਜਿੰਦੜੀ ਧਰਮ ਲਈ ਵਾਰੀ, ਜਿੰਦੜੀ ਧਰਮ ਲਈ ਵਾਰੀ, ਜਿੰਦੜੀ ਧਰਮ ਲਈ ਵਾਰੀ, ਜਿਨ੍ਹਾਂ ਨੇ ਜਿੰਦੜੀ ਧਰਮ ਲਈ ਵਾਰੀ।
ਜਿੰਦੜੀ ਧਰਮ ਲਈ ਵਾਰੀ, ਜਿੰਦੜੀ ਧਰਮ ਲਈ ਵਾਰੀ, ਜਿੰਦੜੀ ਧਰਮ ਲਈ ਵਾਰੀ, ਜਿੰਦੜੀ ਧਰਮ ਲਈ ਵਾਰੀ।
ਓ ਜਿੰਦੜੀ ਧਰਮ ਲਈ ਵਾਰੀ, ਜਿੰਦੜੀ ਧਰਮ ਲਈ ਵਾਰੀ, ਜਿੰਦੜੀ ਧਰਮ ਲਈ ਵਾਰੀ, ਜਿੰਦੜੀ ਧਰਮ ਲਈ ਵਾਰੀ। ਪ੍ਰਣਾਮ ਸ਼ਹੀਦਾਂ ਨੂੰ ਜੀ, ਪ੍ਰਣਾਮ ਸ਼ਹੀਦਾਂ ਨੂੰ, ਜਿਨ੍ਹਾਂ ਜਿੰਦੜੀ ਧਰਮ ਲਈ ਵਾਰੀ। ਪ੍ਰਣਾਮ ਸ਼ਹੀਦਾਂ ਨੂੰ, ਜਿਨ੍ਹਾਂ ਜਿੰਦੜੀ ਧਰਮ ਲਈ ਵਾਰੀ।
ਪ੍ਰਣਾਮ ਸ਼ਹੀਦਾਂ ਨੂੰ, ਜਿਨ੍ਹਾਂ ਜਿੰਦੜੀ ਧਰਮ ਲਈ ਵਾਰੀ। ਪ੍ਰਣਾਮ ਸ਼ਹੀਦਾਂ ਨੂੰ, ਜਿੰਦੜੀ ਧਰਮ ਲਈ ਵਾਰੀ। ਪ੍ਰਣਾਮ ਸ਼ਹੀਦਾਂ ਨੂੰ,
ਜਿਨ੍ਹਾਂ ਜਿੰਦੜੀ ਧਰਮ ਲਈ ਵਾਰੀ। ਪ੍ਰਣਾਮ ਸ਼ਹੀਦਾਂ ਨੂੰ, ਜਿਨ੍ਹਾਂ ਜਿੰਦੜੀ ਧਰਮ ਲਈ ਵਾਰੀ। ਜੁਗੋ ਜੁਗ ਅਟਲ ਚਬਰ ਛਤਰ ਤਖਤ ਦੇ ਮਾਲਕ, ਸਮੁੱਚੀ ਕਾਇਨਾਤ ਦੇ ਸਰਬ ਸਾਂਝੇ ਰਹਿਬਰ, ਸਮੁੱਚੀ ਮਾਨਵਤਾ ਨੂੰ ਸਰਬ ਸਾਂਝਾ ਉਪਦੇਸ਼ ਦੇਣ ਵਾਲੇ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਨਿੱਘੀ ਗੋਦ ਦੇ ਵਿੱਚ ਜੁੜ ਮਿਲ ਬੈਠੇ ਗੁਰੂ ਪਿਆਰੇ, ਗੁਰੂ ਸਵਾਰਿਓ, ਆਓ ਸਭ ਤੋਂ ਪਹਿਲਾਂ ਆਪੋ ਆਪਣੀਆਂ ਹਾਜ਼ਰੀਆਂ ਗੁਰੂ ਚਰਨਾਂ ਵਿੱਚ ਲਵਾਈਏ। ਬੜੇ ਪ੍ਰੇਮ ਸਤਿਕਾਰ ਦੇ ਨਾਲ ਗੱਜ ਵੱਜ ਕੇ ਆਖਿਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ।
ਬੇਨਤੀ ਹੈ, ਜਿੰਨਾ ਸਮਾਂ ਆਪਾਂ ਸਾਰਿਆਂ ਨੇ ਰਲ ਮਿਲ ਕੇ ਹਾਜ਼ਰੀ ਭਰਨੀ ਹੈ ਨਾ, ਇਧਰਲੇ ਪਾਸਿਓਂ ਕਾਫੀ ਜ਼ਿਆਦਾ ਆਵਾਜ਼ ਆ ਰਹੀ ਹੈ, ਕਿਰਪਾ ਕਰਕੇ ਇੱਕ ਦੋ ਸੇਵਾਦਾਰ ਟਿਕਾਉਣ ਦਾ ਯਤਨ ਕਰਿਓ। ਕਿੱਥੇ ਆਏ ਆ, ਕਿਉਂ ਆਏ ਆ ਤੇ ਕਿਸ ਵਾਸਤੇ ਆਏ ਆ, ਸਭ ਕੁਝ ਭੁੱਲ ਜਾਈਏ। ਬੇਨਤੀ ਪ੍ਰਵਾਨ ਕਰਿਓ ਜੀ, ਕਿੱਥੇ ਆਏ ਆ, ਕਿਉਂ ਆਏ ਆ ਤੇ ਕਿਸ ਵਾਸਤੇ ਆਏ ਆ, ਸਭ ਕੁਝ ਭੁੱਲ ਜਾਓ। ਕਿਰਪਾ ਕਰਕੇ ਜਿਹੜੇ ਵੀਰ ਉੱਧਰ ਥੋੜ੍ਹਾ ਜਿਹਾ ਕਰ ਲਓ, ਸੈਟਿੰਗ ਹੋ ਸਕਦੀ ਹੈ ਤਾਂ। ਇਕਾਗਰਤਾ ਦੇ ਨਾਲ ਆਓ ਰਲ ਮਿਲ ਕੇ ਬੈਠੀਏ। ਜਿਹੜੇ ਇਹ ਦਿਨ ਚੱਲ ਰਹੇ ਨੇ ਨਾ ਗੁਰੂ ਪਿਆਰਿਓ, ਇਹ ਉਹ ਦਿਨ ਨੇ ਜਿਨ੍ਹਾਂ ਦਿਨਾਂ ਕਰਕੇ, ਜਿਹੜੀਆਂ ਸ਼ਹਾਦਤਾਂ ਕਰਕੇ ਅੱਜ ਅਸੀਂ ਸਰਦਾਰੀਆਂ, ਅੱਜ ਦੇ ਆਪੋ ਆਪਣੇ ਕੰਮਾਂ ਕਾਰਾਂ ਨੂੰ ਸੋਹਣੇ ਤਰੀਕੇ ਨਾਲ ਕਰ ਰਹੇ ਹਾਂ, ਸੋਹਣਿਆਂ ਘਰਾਂ ਵਿੱਚ ਰਹਿ ਰਹੇ ਹਾਂ, ਅੱਜ ਵਰਗੀ ਠੰਡ ਦੇ ਵਿੱਚ ਸੋਹਣੇ ਗੱਦਿਆਂ ਦਾ ਨਿੱਘ ਮਾਣ ਰਹੇ ਹਾਂ, ਸਰਦਾਰੀਆਂ ਦਾ ਨਿੱਘ ਮਾਣ ਰਹੇ ਹਾਂ। ਇਹਦੇ ਪਿੱਛੇ ਜਿਹੜੀਆਂ ਕੁਰਬਾਨੀਆਂ 1704 ਦੇ ਵਿੱਚ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਆਪਣੇ ਪਰਿਵਾਰ ਦੀਆਂ, ਉਹਨਾਂ ਦੇ ਸਾਹਿਬਜ਼ਾਦਿਆਂ ਦੀਆਂ ਹੋਈਆਂ ਨੇ, ਉਹਨਾਂ ਮਹਾਨ ਕੌਮੀ ਪਰਵਾਨਿਆਂ ਯੋਧਿਆਂ ਦੀਆਂ ਹੋਈਆਂ ਨੇ, ਉਹਨਾਂ ਕਰਕੇ ਹੈ। ਇੱਕ ਸ਼ਬਦ ਹੈ ਸ਼ਹੀਦ। ਇਹ ਸ਼ਹੀਦ ਸ਼ਬਦ ਦੀ ਪਰਿਭਾਸ਼ਾ ਕੀ ਹੈ, ਪਹਿਲਾਂ ਆਪਾਂ ਥੋੜਾ ਜਿਹਾ ਸਮਝਣ ਦਾ ਯਤਨ ਕਰੀਏ। ਇਹ ਸ਼ਹੀਦ ਹਰ ਇੱਕ ਨੂੰ ਨਹੀਂ ਕਿਹਾ ਜਾ ਸਕਦਾ। ਸ਼ਹੀਦ ਸ਼ਬਦ ਹੈ ਅਰਬੀ ਭਾਸ਼ਾ ਦਾ, ਤੇ ਇਸਲਾਮ ਨੇ ਇਹਨੂੰ ਸਭ ਤੋਂ ਪਹਿਲਾਂ ਪ੍ਰਚਾਰਿਆ। ਇਸਲਾਮ ਦੇ ਵਿੱਚ ਕੁਝ ਸ਼ਹੀਦ ਹੋਏ ਨੇ ਜਿਹੜੇ ਸ਼ਹੀਦ ਦੀ ਪੈਰਾਮੀਟਰ ਤੋਂ, ਸ਼ਹੀਦ ਦੀ ਕਸਵੱਟੀ ਤੋਂ, ਸ਼ਹੀਦ ਦੀ ਪਰਿਭਾਸ਼ਾ ਤੋਂ ਕੋਹਾਂ ਥੱਲੇ। ਸ਼ਹੀਦ ਕੌਣ ਹੁੰਦਾ ਹੈ? ਜਿਹੜਾ ਸੱਚ ਦੀ ਖਾਤਰ, ਧਰਮ ਦੀ ਖਾਤਰ, ਦੀਨ ਦੀ ਖਾਤਰ ਆਪਣੇ ਤਨ ਦੇ ਠਿੱਕਰੇ ਨੂੰ ਭੰਨਵਾ ਦਿੰਦਾ। ਇਹ ਕਹਿ ਲਓ ਕਿ ਸੱਚ ਦੀ ਗਵਾਹੀ ਲਈ ਆਪਾ ਖਤਮ ਕਰ ਦਿੰਦਾ। ਉਹਨੂੰ ਜਾਨ ਪਿਆਰੀ ਨਹੀਂ, ਉਹਨੂੰ ਸਰੀਰ ਪਿਆਰਾ ਨਹੀਂ, ਉਹਨੂੰ ਆਪਣੀ ਜ਼ਿੰਦਗੀ ਪਿਆਰੀ ਨਹੀਂ, ਉਹਨੂੰ ਸੱਚ ਪਿਆਰਾ।
ਵਾਹਿਗੁਰੂ ਜੀ।
ਜਿਹਨੂੰ ਸੱਚ ਪਿਆਰਾ ਹੁੰਦਾ, ਜ਼ਿੰਦਗੀ ਪਿਆਰੀ ਨਹੀਂ ਹੁੰਦੀ, ਉਹ ਸੱਚ ਦੀ ਖਾਤਰ ਆਪਣੀ ਜਿੰਦ ਵੀ ਲੇਖੇ ਲਾ ਦਿੰਦਾ ਨਾ, ਉਹਨੂੰ ਸ਼ਹੀਦ ਆਖਿਆ ਜਾਂਦਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਗੁਰਬਾਣੀ ਦੇ ਵਿੱਚ ਦੋ ਥਾਵਾਂ ਤੇ ਸ਼ਹੀਦ ਸ਼ਬਦ ਦਾ ਜ਼ਿਕਰ ਆਉਂਦਾ ਹੈ। ਬੜੇ ਗ੍ਰੰਥ ਹੋਏ ਨੇ ਸਤਿਗੁਰੂ ਜੀ ਤੋਂ ਪਹਿਲਾਂ, ਚਾਰ ਵੇਦ, ਪੁਰਾਣ, ਸਿਮਰਤੀਆਂ, ਬੜੇ ਸ਼ਾਸਤਰ, ਬੜੇ ਗ੍ਰੰਥ ਨੇ। ਕਿਸੇ ਗ੍ਰੰਥ ਦੇ ਵਿੱਚ ਸ਼ਹੀਦ ਸ਼ਬਦ ਦਾ ਜ਼ਿਕਰ ਨਹੀਂ ਹੈ। ਜੰਤਰਾਂ ਮੰਤਰਾਂ ਦਾ ਜ਼ਿਕਰ ਹੈ, ਹੋਰ ਕਰਮ ਕਾਂਡਾਂ ਦਾ ਜ਼ਿਕਰ ਹੈ, ਹੋਰ ਬਥੇਰਾ ਕੁਛ ਹੈ। ਇਸਲਾਮ ਨੇ ਇਸ ਸ਼ਬਦ ਨੂੰ ਜਨਮ ਦਿੱਤਾ। ਕੁਰਾਨ ਦੇ ਵਿੱਚ ਵੀ ਸ਼ਹੀਦ ਸ਼ਬਦ ਦਾ ਜ਼ਿਕਰ ਨਹੀਂ ਹੈ। ਹੁਣ ਜਿਹੜੇ ਇਸਲਾਮ ਦੇ ਸ਼ਹੀਦ ਹੋਏ ਨੇ, ਉਹ ਕੋਈ ਜ਼ਹਿਰ ਖਾ ਕੇ ਮਰਿਆ, ਕੋਈ ਜੰਗ ਦੇ ਮੈਦਾਨ ਵਿੱਚ ਮਰਿਆ, ਜ਼ਮੀਨ ਪਿੱਛੇ ਜੰਗ ਹੈ, ਪੈਸੇ ਪਿੱਛੇ ਜੰਗ ਹੈ, ਜੋਰੂ ਪਿੱਛੇ ਜੰਗ ਹੈ। ਦੁਨੀਆ ਦੀਆਂ ਜਿੰਨੀਆਂ ਜੰਗਾਂ ਜਾਂ ਜਿੰਨੀਆਂ ਸ਼ਹਾਦਤਾਂ ਹੋਈਆਂ ਨੇ ਨਾ, ਉਹ ਜਾਂ ਤਾਂ ਪੈਸੇ ਪਿੱਛੇ ਹੋਈਆਂ, ਜਾਂ ਜ਼ਮੀਨ ਪਿੱਛੇ ਹੋਈਆਂ, ਜਾਂ ਪਰਿਵਾਰ ਪਿੱਛੇ ਹੋਈਆਂ, ਇਸ ਚੀਜ਼ ਪਿੱਛੇ ਹੋਈਆਂ।
ਸਿੱਖੀ ਦੇ ਘਰ ਦੇ ਵਿੱਚ ਜਿੰਨੀਆਂ ਸ਼ਹਾਦਤਾਂ ਹੁੰਦੀਆਂ ਨੇ, ਉਹ ਕੋਈ ਨਿੱਜੀ ਲੜਾਈ ਨਹੀਂ, ਜ਼ਮੀਨ ਦੀ ਲੜਾਈ ਨਹੀਂ, ਘਰ ਦੀ ਲੜਾਈ ਨਹੀਂ, ਉਹ ਜ਼ੁਲਮ ਨਾਲ ਟੱਕਰ ਹੈ, ਸੱਚ ਲਈ ਸ਼ਹਾਦਤ ਹੁੰਦੀ ਹੈ। ਤੇ ਇੱਕ ਗੱਲ ਹੋਰ ਹੈ, ਗੁਰੂ ਅਰਜਨ ਸਾਹਿਬ ਜੀ ਦੀ ਸ਼ਹੀਦੀ ਤੋਂ ਪਹਿਲਾਂ ਨਾ ਕੋਈ ਵੀ ਐਸਾ ਸ਼ਹੀਦ ਨਹੀਂ ਹੋਇਆ ਜਿਹੜਾ ਸ਼ਹੀਦ ਦੇ ਪੈਰਾਮੀਟਰ ਤੇ ਖਰਾ ਉਤਰਦਾ ਹੋਵੇ, ਸ਼ਹੀਦ ਦੀ ਪਰਿਭਾਸ਼ਾ ਤੇ ਖਰਾ ਉਤਰਦਾ ਹੋਵੇ। ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਪਹਿਲੇ ਸ਼ਹੀਦ ਹੋਏ ਨੇ ਜਿਨ੍ਹਾਂ ਨੇ ਸੱਚ ਦੀ ਖਾਤਰ, ਜ਼ੁਲਮ ਦਾ ਨਾਸ ਕਰਨ ਦੀ ਖਾਤਰ ਤੱਤੀ ਤਵੀ ਤੇ ਬਹਿ ਕੇ ਸ਼ਹਾਦਤ ਦਿੱਤੀ ਹੈ।
ਵਾਹਿਗੁਰੂ।
ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਸ਼ਹੀਦੀ ਬਾਕਮਾਲ ਹੈ। ਵਿਚਾਰਕ ਤੌਰ ਤੇ ਬਹੁਤ ਮਤਭੇਦ ਨੇ ਬ੍ਰਾਹਮਣਾਂ ਦੇ ਨਾਲ, ਹਿੰਦੂਆਂ ਦੇ ਨਾਲ, ਵਿਚਾਰ ਨਹੀਂ ਮਿਲਦੇ, ਖਿਆਲ ਨਹੀਂ ਮਿਲਦੇ, ਸੋਚ ਨਹੀਂ ਮਿਲਦੀ। ਵਿਚਾਰਕ ਤੌਰ ਤੇ ਬਹੁਤ ਵਖਰੇਵੇਂ ਨੇ। ਜੋ ਗੁਰਬਾਣੀ ਦੀ ਕਸਵੱਟੀ ਹੈ, ਉਹਨਾਂ ਦਾ ਜ਼ਮੀਨ ਅਸਮਾਨ ਦਾ ਫਰਕ ਹੈ। ਜਦੋਂ ਕਸ਼ਮੀਰ ਦੇ ਪੰਡਤ ਫਰਿਆਦ ਲੈ ਕੇ ਆਏ ਸੀ ਨਾ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਗੱਲ ਆਖੀ ਸੀ, ਕਹਿੰਦੇ ਤੁਸੀਂ ਆਏ ਹੋ, ਇਹ ਗੁਰੂ ਦਾ ਦਰ ਹੈ, ਇੱਥੇ ਨਿਮਾਣਿਆਂ ਨੂੰ ਮਾਨ, ਨਿਤਾਣਿਆਂ ਨੂੰ ਤਾਣ, ਨਿਓਟਿਆਂ ਨੂੰ ਓਟ, ਨਿਆਸਰਿਆਂ ਨੂੰ ਆਸਰਾ ਮਿਲਦਾ ਹੈ, ਪਰ ਯਾਦ ਰੱਖਿਓ ਤੁਹਾਡੀ ਸੋਚ ਨਾਲ ਸਾਡੀ ਸੋਚ ਨਹੀਂ ਮਿਲਦੀ, ਤੁਹਾਡੀ ਵਿਚਾਰ ਨਾਲ ਸਾਡੀ ਵਿਚਾਰ ਨਹੀਂ ਮਿਲਦੀ। ਤੁਸੀਂ ਬੁੱਤ ਪ੍ਰਸਤੀ ਨੂੰ ਮੰਨਦੇ ਹੋ, ਅਸੀਂ ਬੁੱਤ ਪ੍ਰਸਤੀ ਦਾ ਖੰਡਨ ਕਰਦੇ ਹਾਂ। ਤੁਸੀਂ ਹੋਰ ਕਈ ਕੁਝ ਚੀਜ਼ਾਂ ਨੂੰ ਮੰਨਦੇ ਹੋ, ਅਸੀਂ ਨਹੀਂ ਮੰਨਦੇ। ਵਿਚਾਰਕ ਤੌਰ ਤੇ ਬਹੁਤ ਮਤਭੇਦ ਨੇ। ਹਾਂ, ਜਿਹੜਾ ਸਾਡਾ ਸਿਧਾਂਤ ਹੈ ਨਾ, ਜਿਹਦੇ ਤੇ ਜ਼ੁਲਮ ਹੋ ਰਿਹਾ, ਜਿਹਦੇ ਤੇ ਅਤਿਆਚਾਰ ਹੋ ਰਿਹਾ, ਉਹਦੇ ਹੱਕ ਵਿੱਚ ਖੜਨਾ ਹੈ। ਉੱਥੋਂ ਅਸੀਂ ਭੱਜਦੇ ਨਹੀਂ, ਤੁਹਾਡੀ ਖਾਤਰ ਤੁਹਾਡੇ ਹੱਕ ਵਿੱਚ ਖੜਾਂਗੇ। ਜਾਓ, ਜਾ ਕੇ ਕਹਿ ਦਿਓ ਔਰੰਗਜ਼ੇਬ ਬਾਦਸ਼ਾਹ ਨੂੰ, ਗੁਰੂ ਤੇਗ ਬਹਾਦਰ ਸਾਹਿਬ ਨੂੰ ਮੁਸਲਮਾਨ ਬਣਾ ਲਿਆ ਸੀ, ਸਾਰੇ ਹੀ ਬਣ ਜਾਂਦੇ। ਸਤਿਗੁਰੂ ਜੀ ਦੀ ਸ਼ਹਾਦਤ ਹੁੰਦੀ ਹੈ। ਇੱਕ ਮੈਂ ਇਤਿਹਾਸ ਸ਼ੁਰੂ ਕਰਨ ਤੋਂ ਪਹਿਲਾਂ ਨਾ 5-7 ਮਿੰਟ ਦੇ ਵਿੱਚ ਇੱਕ ਕਾਰਨ ਤੇ ਜ਼ਰੂਰ ਗੱਲ ਕਰਾਂਗਾ, ਕਿਉਂਕਿ ਅਸੀਂ ਇਤਿਹਾਸ ਇਹਨਾਂ ਦਿਨਾਂ ਦੇ ਵਿੱਚ ਬਹੁਤ ਪੜ੍ਹਦੇ ਹਾਂ, ਬਹੁਤ ਸੁਣਦੇ ਹਾਂ। ਵੱਡੇ ਸਾਹਿਬਜ਼ਾਦੇ ਚਮਕੌਰ ਦੀ ਗੜ੍ਹੀ 'ਚ ਸ਼ਹੀਦ ਹੋ ਗਏ, ਛੋਟਿਆਂ ਨੂੰ ਸਰਹੰਦ ਦੀਆਂ ਨੀਹਾਂ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ ਗਿਆ। ਸਤਿਗੁਰੂ ਜੀ ਨੇ ਅਨੰਦਪੁਰ ਸਾਹਿਬ ਛੱਡਿਆ। ਇੱਕ ਹਫ਼ਤੇ ਵਿੱਚ ਸਤਿਗੁਰੂ ਜੀ ਦਾ ਪਰਿਵਾਰ ਸ਼ਹੀਦੀਆਂ ਪਾ ਗਿਆ। ਇਹ ਇਤਿਹਾਸ ਅਸੀਂ ਸੁਣਦੇ ਹਾਂ, ਪੜ੍ਹਦੇ ਹਾਂ, ਸਮਝਦੇ ਹਾਂ, ਇਹਦੇ ਪਿੱਛੇ ਇੱਕ ਕਾਰਨ ਹੈ, ਕਿਉਂਕਿ ਹਰ ਇੱਕ ਚੀਜ਼ ਦੇ ਪਿੱਛੇ ਇੱਕ ਕਾਰਨ ਹੁੰਦਾ ਨਾ। ਕਿਸੇ ਦੇ ਘਰ 'ਚ ਲੜਾਈ ਹੋਵੇ, ਉਹ ਲੜਾਈ ਦੇ ਪਿੱਛੇ ਵੀ ਕੋਈ ਕਾਰਨ ਹੁੰਦਾ, ਵਜ੍ਹਾ ਹੁੰਦੀ ਹੈ ਕਿਉਂ ਹੋਈ। ਪਿੰਡ 'ਚ ਕੋਈ ਲੜਾਈ ਹੋਵੇ, ਪਿੰਡ ਦੇ ਪਿੱਛੇ ਲੜਾਈ ਦੇ ਵਿੱਚ ਵੀ ਕੋਈ ਕਾਰਨ ਹੁੰਦਾ ਨਾ, ਕਿਉਂ ਲੜਾਈ ਹੋਈ ਹੈ, ਵਜ੍ਹਾ ਤਾਂ ਕੋਈ ਨਾ ਕੋਈ ਬਣਦੀ ਹੈ। ਹੁਣ ਜਿਹੜੀ ਕਲਗੀਧਰ ਸੱਚੇ ਪਾਤਸ਼ਾਹ ਦੇ ਪਰਿਵਾਰ ਦੀਆਂ ਸ਼ਹਾਦਤਾਂ ਨੇ, ਇਹ ਲੜਾਈ ਕਿਹੜੀ ਗੱਲ ਦੀ ਹੈ? ਇਹਨੂੰ ਸਮਝਣਾ ਪਊਗਾ, ਇਹ ਕਿਹੜੀ ਗੱਲ ਦੀ ਲੜਾਈ ਹੈ।
ਇਹ ਲੜਾਈ ਕਿੱਥੋਂ ਸ਼ੁਰੂ ਹੁੰਦੀ ਹੈ? ਥੋੜੀਆਂ ਜਿਹੀਆਂ ਸੁਰਤੀਆਂ ਆਪਣੀਆਂ ਪਿੱਛੇ ਲੈ ਕੇ ਜਾਇਓ। ਜਿਹੜੀ ਲੜਾਈ ਕਲਗੀਧਰ ਜੀ ਦੇ ਪਰਿਵਾਰ ਦੀ ਹੈ ਨਾ, ਇਹ ਲੜਾਈ ਉਦੋਂ ਸ਼ੁਰੂ ਹੋਈ ਸੀ ਜਦੋਂ ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਹੋਇਆ ਸੀ। ਜ਼ੁਲਮ ਦੇ ਨਾਲ ਟਾਕਰਾ ਪਹਿਲੇ ਦਿਨ ਤੋਂ ਸ਼ੁਰੂ ਹੋ ਗਿਆ ਸੀ। ਜਿਹੜੀ ਮਨੁੱਖਤਾ ਨੂੰ ਮਨੂਵਾਦ ਨੇ ਚਾਰ ਵਰਨਾਂ ਵਿੱਚ ਵੰਡ ਰੱਖਿਆ ਸੀ ਨਾ, ਖੱਤਰੀ, ਬ੍ਰਾਹਮਣ, ਸੂਦ, ਵੈਸ਼। ਗੁਰੂ ਨਾਨਕ ਸਾਹਿਬ ਦਾ ਫਲਸਫਾ ਇਹ ਸੀ ਕਿ ਉਪਦੇਸ਼ ਚਹੁ ਵਰਨਾ ਕੋ ਸਾਂਝਾ। ਹੁਣ ਲੜਾਈ ਕਿਹੜੀ ਗੱਲ ਦੀ ਹੈ, ਇਹ ਸਾਨੂੰ ਪਤਾ ਹੋਣਾ ਚਾਹੀਦਾ। ਅਸੀਂ ਕਹਿੰਦੇ ਹਾਂ ਸਾਹਿਬਜ਼ਾਦੇ ਨੀਹਾਂ 'ਚ ਚਿਣੇ ਗਏ, ਚਮਕੌਰ ਦੀ ਜੰਗ 'ਚ ਸ਼ਹੀਦ ਹੋਏ, ਪਰ ਹੋਏ ਕਿਉਂ, ਉਹਦੇ ਪਿੱਛੇ ਕੀ ਸੀ? ਬ੍ਰਾਹਮਣ ਦੀ ਚਾਲ ਕੀ ਸੀ? ਉਹਨੇ ਸਮਾਜ ਨੂੰ ਚਾਰ ਵਰਨਾਂ ਵਿੱਚ ਵੰਡਿਆ ਸੀ। ਖੱਤਰੀ ਕਹਿੰਦਾ ਮੈਂ ਉੱਚਾ, ਬ੍ਰਾਹਮਣ ਕਹਿੰਦਾ ਮੈਂ ਉੱਚਾ, ਸ਼ੂਦਰ ਨੀਵਾਂ, ਵੈਸ਼ ਨੂੰ ਜਮਾਂ ਪੈਰ ਦੇ ਵਿੱਚ ਲਤਾੜਿਆ ਹੋਇਆ ਸੀ। ਇੱਥੋਂ ਤੱਕ ਹਾਲਾਤ ਸੀ। ਤੁਸੀਂ ਪੁਰਾਤਨ ਸਰੋਤਾਂ ਨੂੰ ਪੜ੍ਹੋਗੇ, ਇਤਿਹਾਸ ਨੂੰ ਪੜ੍ਹੋਗੇ, ਸ਼ੂਦਰ ਤੇ ਵੈਸ਼, ਵੈਸ਼ ਰੱਬ ਦੀ ਗੱਲ ਜੇ ਕਰਦਾ ਸੀ ਨਾ, ਉਹਦੀ ਜ਼ੁਬਾਨ ਕੱਟ ਦਿੱਤੀ ਜਾਂਦੀ ਸੀ, ਜੀਭ ਕੈਂਚੀ ਨਾਲ ਕੱਟ ਦਿੱਤੀ ਜਾਂਦੀ ਸੀ। ਜੇ ਉਹ ਕੰਨਾਂ ਦੇ ਨਾਲ ਰੱਬ ਦੀ ਗੱਲ ਸੁਣਦਾ ਸੀ ਤੇ ਸਿੱਕਾ ਢਾਲ ਕੇ ਕੰਨ ਵਿੱਚ ਪਾ ਦਿੱਤਾ ਜਾਂਦਾ ਸੀ। ਇਹ ਮੈਂ ਗੱਲ ਕਿਉਂ ਕਰ ਰਿਹਾ? ਇਹਦੇ ਪਿੱਛੇ ਕਾਰਨ ਹੈ। ਜੇ ਉਹ ਕਿਸੇ ਰਸਤੇ ਤੇ ਤੁਰਿਆ ਜਾ ਰਿਹਾ ਸੀ ਨਾ, ਉਹਦੇ ਪਿੱਛੇ ਝਾੜੂ ਬੰਨ੍ਹ ਦਿੱਤਾ ਜਾਂਦਾ ਸੀ ਇਹਦੀਆਂ ਪੈੜਾਂ ਤੇ। ਬ੍ਰਾਹਮਣ ਕਹਿੰਦਾ ਸਾਡੀ ਪੈੜ ਨਾ ਧਰੀ ਜਾਵੇ, ਅਸੀਂ ਕਿਤੇ ਭਿੱਟੇ ਨਾ ਜਾਈਏ। ਉਹ ਪੈੜਾਂ ਸਾਫ਼ ਹੁੰਦੀਆਂ ਜਾਂਦੀਆਂ ਸੀ। ਜਿਨ੍ਹਾਂ ਨੂੰ ਇੱਕ ਸਾਂਝੇ ਖੂਹ ਤੋਂ ਪਾਣੀ ਪੀਣ ਦਾ ਹੱਕ ਨਹੀਂ ਸੀ ਨਾ, ਗੁਰੂ ਨਾਨਕ ਸਾਹਿਬ ਕਹਿੰਦੇ ਐ ਇੱਥੇ ਸਾਰੇ ਇੱਕ ਨੇ, ਇੱਥੇ ਕੋਈ ਵੱਡਾ ਨਹੀਂ, ਇੱਥੇ ਕੋਈ ਛੋਟਾ ਨਹੀਂ, ਬ੍ਰਾਹਮਣ ਵੱਡਾ ਨਹੀਂ ਤੇ ਵੈਸ਼ ਛੋਟਾ ਨਹੀਂ। ਖੱਤਰੀ, ਬ੍ਰਾਹਮਣ, ਸੂਦ, ਵੈਸ਼, ਉਪਦੇਸ਼ ਚਹੁ ਵਰਨਾ ਕੋ ਹੁਣ ਕਮਾਲ ਕੀ ਹੋਈ?
ਸਾਂਝਾ।
ਗੁਰੂ ਨਾਨਕ ਸਾਹਿਬ ਦਾ ਫਲਸਫਾ ਹੈ, ਜਿਹੜੇ ਬ੍ਰਾਹਮਣ ਦਾ ਪੰਡਤ ਹਰਦਿਆਲ ਦਾ ਹੱਥ ਗੁਰੂ ਨਾਨਕ ਸਾਹਿਬ ਨੇ 9 ਸਾਲ ਦੀ ਉਮਰ ਵਿੱਚ ਫੜ ਕੇ ਜਨੇਊ ਪਾਉਣ ਤੋਂ ਮਨ੍ਹਾ